ਅੱਜ ਜੁਲਾਈ ਮੌਸਮ ਅਪਡੇਟ, ਪੰਜਾਬ ਮੌਸਮ ਛੱਬੀ ਤੋਂ ਉਨੱਤੀ ਜੁਲਾਈ। ਜਾਣੋ ਹੁਣ ਤੱਕ ਮੀਂਹ ਕਿਉਂ ਪਏ ਘੱਟ, ਹੁਣ ਕਦੋਂ ਪਊ ਭਾਰੀ ਮੀਂਹ, ਅੱਜ ਕਿਹੜੇ ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ, ਜਾਣੋ ਆਪਣੇ ਜ਼ਿਲ੍ਹੇ ਦਾ ਹਾਲ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਮੌਸਮ ਦੀ ਜਾਣਕਾਰੀ ਦੇਖੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ, ਦੇਖਾਂਗੇ ਅੱਜ ਦੇ ਹਾਲਾਤ ਕਿੱਦਾਂ ਦੇ ਰਹਿ ਸਕਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਚੱਲ ਕੇ ਜਿਹੜੀ ਵੀ ਅਪਡੇਟ ਆਵੇ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਵਿੱਚ ਅੰਤ ਤੱਕ ਜ਼ਰੂਰ ਬਣੇ ਰਹੋ ਤਾਂ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਅੱਗੇ ਜਾ ਕੇ ਆਪਾਂ ਪੰਜਾਬ I am D ਵੱਲੋਂ ਜਿਹੜੀ ਵੀ ਜਾਣਕਾਰੀ ਦਿੱਤੀ ਗਈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ 'ਚ ਗੱਲ ਕਰਾਂਗੇ ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ ਨੂੰ ਪੰਜਾਬ ਦੇ ਮੌਸਮ ਦੇ ਹਾਲਾਤ ਕੀ ਦਿਖਾਈ ਦੇ ਰਹੇ ਹਨ, ਕਿਸ ਇਲਾਕੇ ਵਿੱਚ ਅੱਜ ਬੱਦਲਵਾਈ ਬਣ ਸਕਦੀ ਹੈ, ਕਿਸ ਇਲਾਕੇ ਵਿੱਚ ਸਿਸਟਮ ਐਂਟਰ ਹੋ ਸਕਦਾ ਹੈ ਤੇ ਪੰਜਾਬ ਦੇ ਗਰਮੀ ਤੋਂ ਕਦੋਂ ਰਾਹਤ ਮਿਲੇਗੀ। ਦੇਖ ਸਕਦੇ ਹੋ ਇੱਕ ਸਿਸਟਮ ਜਿਹੜਾ ਨੰਗਲ ਵਾਲੀ ਸਾਈਡ ਤੋਂ ਪੰਜਾਬ ਦੇ ਵਿੱਚ ਐਂਟਰ ਹੁੰਦਾ ਦਿਖਾਈ ਦੇ ਰਿਹਾ ਹੈ। ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਜਿਹੜੀ ਐਂਟਰ ਹੋ ਰਹੀ ਹੈ, ਚੰਡੀਗੜ੍ਹ, ਪਟਿਆਲੇ ਵਾਲੀ ਸਾਈਡ, ਇੱਧਰ ਮਾਲਵੇ ਵਾਲੀ ਸਾਈਡ ਮੀਂਹ ਪੈਣ ਦੀ ਸੰਭਾਵਨਾ ਰੱਖ ਰਹੀ ਹੈ, ਪਰ ਟੁੱਟਵੇਂ ਰੂਪ ਦੇ ਵਿੱਚ ਥੋੜ੍ਹਾ ਬਹੁਤਾ ਕਿਨਮਿਨ ਕਣੀ ਮੀਂਹ ਪੈ ਸਕਦਾ ਹੈ। ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਪੰਜਾਬ ਤੁਹਾਨੂੰ ਦਿਖਾਈ ਦੇ ਰਿਹਾ ਮੀਂਹ ਦੁਬਾਰਾ ਦਿਖਾਈ ਸਕਦਾ। ਇਹ ਸਿਸਟਮ ਜਿਹੜਾ ਚੱਕਰਵਾਤੀ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਐਂਟਰ ਕਰੇਗਾ, ਸਵੇਰ ਵੇਲੇ ਇਹ ਐਂਟਰ ਕਰੇਗਾ, ਲਗਭਗ ਪਾਕਿਸਤਾਨ ਵਾਲੀ ਸਾਈਡ ਤੋਂ ਐਂਟਰ ਕਰੇਗਾ ਘੁੰਮ ਕੇ ਲਗਭਗ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਮਾਝੇ ਦਾ ਏਰੀਆ ਹੌਲੀ ਹੌਲੀ ਸੈਂਟਰਲ ਏਰੀਆ ਦੁਆਬੇ ਤੇ ਸ਼ਾਮ ਤੱਕ ਕਵਰ ਕਰ ਲਿਆ ਦਿਖਾਈ ਦੇਗਾ, ਜਿਸ ਵਿੱਚ ਲਗਭਗ ਆਪਾਂ ਨੂੰ ਮੀਂਹ ਦੀ ਉਮੀਦ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ ਜਿਹੜੇ ਅਲਰਟ ਜਾਰੀ ਹੋਏ ਹਨ ਉਹ ਉਸ ਦੇ ਮੁਤਾਬਿਕ ਇਹ ਉਸ ਦੇ ਮੁਤਾਬਿਕ ਇਹ ਮੀਂਹ ਪੈ ਸਕਦੇ ਹੈ। ਅਤੇ ਹੁਣ ਆਪਾਂ ਦੇਖ ਲੈਂਦੇ ਹਾਂ ਕਿ ਜਿਵੇਂ ਤੁਸੀਂ ਦੇਖ ਰਹੇ ਹੋ ਸਕਰੀਨ ਉੱਤੇ ਰਾਤ ਸਵਾ ਦੋ ਵਜੇ, ਰਾਤ ਦੇ ਸਵਾ ਚਾਰ ਪੰਜ ਵਜੇ ਬੱਦਲਵਾਈ ਐਂਟਰ ਹੋ ਰਹੀ ਹੈ। ਚੰਡੀਗੜ੍ਹ ਵਾਲੇ ਪਾਸੇ, ਨਾਭੇ ਵਾਲੇ ਪਾਸੇ ਐਂਟਰ ਹੁੰਦੀ ਦਿਖਾਈ ਦੇ ਰਹੀ ਹੈ ਅਤੇ ਉਸ ਤੋਂ ਬਾਅਦ ਬਠਿੰਡੇ ਵਾਲੀ ਸਾਈਡ, ਮੁਕਤਸਰ, ਲੁਧਿਆਣਾ ਇੱਧਰ ਵੀ ਸਾਈਡ ਅੱਠ ਵਜੇ ਤੱਕ ਬੱਦਲਵਾਈ ਐਂਟਰ ਹੁੰਦੀ ਦਿਖਾਈ ਦੇ ਰਹੀ। ਦੇਖਿਓ ਅੱਗੇ ਆਪਾਂ ਦੇਖ ਰਹੇ ਹਾਂ ਸਵੇਰੇ ਦਸ ਵਜੇ ਤੋਂ ਬੱਦਲਵਾਈ ਦਾ ਸਿਸਟਮ ਕੀ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਸਵੇਰੇ ਇੱਧਰੋਂ ਪਾਣੀਪਤ ਵਾਲੀ ਸਾਈਡ, ਪਟਿਆਲੇ ਵਾਲੀ ਸਾਈਡ ਤੋਂ ਬੱਦਲਵਾਈ ਸਿਸਟਮ ਐਂਟਰ ਹੁੰਦਾ ਦਿਖਾਈ ਦੇ ਰਿਹਾ ਹੈ। ਤੁਸੀਂ ਦੇਖ ਰਹੇ ਹੋ ਸਕਰੀਨ ਉੱਤੇ ਛੱਬੀ ਤਰੀਕ ਦੇ ਤਿੰਨ ਵੱਜ ਕੇ ਪੰਜ ਵਜੇ, ਇੱਦਾਂ ਹੀ ਕੱਲ੍ਹ ਦੀ ਤਰੀਕ ਦੇ ਵਿੱਚ ਲੁਧਿਆਣਾ, ਪਟਿਆਲਾ, ਅੰਮ੍ਰਿਤਸਰ ਵਾਲੀ ਸਾਈਡ ਤੋਂ ਬੱਦਲਵਾਈ ਦਿਖਾਈ ਦੇ ਰਹੀ ਹੈ। ਇੱਦਾਂ ਹੀ ਛੱਬੀ ਤਰੀਕ ਛੇ ਸੱਤ ਵੱਜ ਗਏ, ਇੱਦਾਂ ਲੁਧਿਆਣੇ ਵਾਲੀ ਸਾਈਡ ਤੋਂ ਇਹ ਸ਼ਨੀਵਾਰ ਦੇ ਇੱਕ ਵਜੇ, ਰਾਤ ਦੇ ਇੱਕ ਵਜੇ ਇੱਧਰੋਂ ਗੁਰਦਾਸਪੁਰ ਵਾਲੀ ਸਾਈਡ, ਲਾਹੌਰ ਵਾਲੀ ਸਾਈਡ ਤੋਂ ਸਿਸਟਮ ਐਂਟਰ ਹੁੰਦਾ ਦਿਖਾਈ ਦੇ ਰਿਹਾ ਹੈ ਅਤੇ ਸਤਾਈ ਤਰੀਕ ਨੂੰ ਬੱਦਲਵਾਈ ਮੀਂਹ ਪੈ ਸਕਦਾ ਹੈ। ਇਹ I am D Chandigarh ਵੱਲੋਂ ਦਿੱਤੀ ਗਈ ਹੈ, ਚੌਵੀ ਸੱਤ ਦੋ ਹਜ਼ਾਰ ਚੌਵੀ ਨੂੰ ਦਿੱਤੀ ਗਈ ਹੈ। ਉਸ ਦੇ ਮੁਤਾਬਿਕ ਜਿਹੜੇ ਅਲਰਟ ਜਾਰੀ ਹੋਏ ਹਨ, ਲਾਈਟ ਟੂ ਮੋਡਰੇਟ ਰੇਨ ਦੇ ਪੰਜਾਬ ਅਤੇ ਹਰਿਆਣਾ ਦੇ ਸਟੇਟ ਦੇ ਵਿੱਚ ਦੱਸੀ ਗਈ ਹੈ। ਟੈਂਪਰੇਚਰ ਜਿਹੜੇ ਲਗਭਗ ਬਠਿੰਡੇ ਦੇ ਯਾਨੀ ਕਿ ਉਨਤਾਲੀ ਡਿਗਰੀ ਦੇ ਕਰੀਬ ਤੇ ਚਾਲੀ ਡਿਗਰੀ ਦੇ ਕਰੀਬ ਦਿਖਾਈ ਦੇ ਰਹੇ ਹਨ। ਅਗਰ ਗੱਲ ਕਰ ਲਈਏ ਤਾਂ ਆਪਾਂ ਚੌਵੀ ਤਰੀਕ ਜੋ ਲੰਘ ਚੁੱਕੀ ਹੈ, ਉਸ ਹੁਣ ਉਸ ਦੇ ਵਿੱਚ ਪੱਚੀ ਤਰੀਕ ਦੀ ਗੱਲ ਕਰੀਏ ਤਾਂ ਪੱਚੀ ਤਰੀਕ ਨੂੰ ਪਤਾ ਲੱਗ ਰਿਹਾ ਹੈ ਕਿ ਜਿਹੜਾ ਮੌਸਮ ਦੁਬਾਰਾ ਹੈਵੀ ਅਲਰਟ ਜਾਰੀ ਕੀਤੇ ਗਏ ਹਨ, ਯੈਲੋ ਅਲਰਟ ਜਾਰੀ ਕੀਤੇ ਗਏ ਹਨ। ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ ਯੈਲੋ ਅਲਰਟ ਜਾਰੀ ਹੋਏ ਹਨ। ਥੰਡਰਸਟੋਰਮ ਦੀ ਵਾਰਨਿੰਗ ਦਿੱਤੀ ਗਈ ਹੈ ਅਤੇ ਪੰਜਾਬ ਅਤੇ ਹਰਿਆਣਾ ਦੋਵੇਂ ਸਟੇਟਾਂ ਦੇ ਵਿੱਚ ਦਿੱਤੀ ਗਈ ਹੈ, ਕਿਉਂਕਿ ਲਗਾਤਾਰ ਅਲਰਟ ਆਪਾਂ ਗੱਲ ਕਰ ਲਈਏ ਜਿਹੜੇ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਹੋਏ ਹਨ ਉਹ ਫੇਲ ਵੀ ਹੁੰਦੇ ਹੁੰਦੇ ਦਿਖਾਈ ਦੇ ਰਹੇ ਹਨ। ਆਪਾਂ ਛੱਬੀ ਤਰੀਕ ਦੀ ਗੱਲ ਕਰੀਏ, ਛੱਬੀ ਤਰੀਕ ਨੂੰ ਵੀ ਕੋਈ ਵੀ ਅਲਰਟ ਜਾਰੀ ਨਹੀਂ ਹੈ, ਮੀਂਹ ਪੈਣ ਦੇ ਚਾਂਸ ਬਹੁਤ ਘੱਟ ਹਨ। ਸਤਾਈ ਤਰੀਕ ਦੀ ਗੱਲ ਕਰ ਲਈਏ, ਸਤਾਈ ਤਰੀਕ ਨੂੰ ਵੀ ਕੋਈ ਵੀ ਮੀਂਹ ਦੀ ਚੇਤਾਵਨੀ ਨਹੀਂ ਹੈ। ਸਤਾਈ ਤਰੀਕ ਨੂੰ ਵੀ ਮੌਸਮ ਸਾਫ਼ ਹੀ ਹੈ, ਛੋਟੇ ਛੋਟੇ ਮੋਟੇ ਮੀਂਹ ਪੈ ਸਕਦੇ ਹਨ। ਅਠਾਈ ਤਰੀਕ ਨੂੰ ਵੀ ਮੌਸਮ ਸਾਫ਼ ਹੈ, ਅਠਾਈ ਤਰੀਕ ਨੂੰ ਵੀ ਕੋਈ ਵੀ ਮੀਂਹ ਚੇਤਾਵਨੀ ਨਹੀਂ ਹੈ। ਉਨੱਤੀ ਤਰੀਕ ਨੂੰ ਵੀ ਮੌਸਮ ਸਾਫ਼ ਹੈ, ਤੀਹ ਨੂੰ ਵੀ ਮੌਸਮ ਸਾਫ਼ ਹੈ। ਸਕਰੀਨ ਉੱਤੇ ਦੇਖ ਰਹੇ ਹੋ ਇਹ I am D Chandigarh ਵੱਲੋਂ ਚੌਵੀ ਸੱਤ ਦੋ ਹਜ਼ਾਰ ਚੌਵੀ ਨੂੰ ਦਿੱਤੀ ਗਈ ਹੈ। ਹੁਣ ਆਪਾਂ ਪਹਿਲੇ ਮਾਝੇ ਦੀ ਗੱਲ ਕਰ ਲਈਏ, ਜਿਸ ਵਿੱਚ ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ ਸਾਹਿਬ ਹੋ ਗਿਆ, ਤਰਨਤਾਰਨ ਸਾਹਿਬ ਹੋ ਗਿਆ।
ਜੇ ਚੇਤਾਵਨੀ ਦੀ ਗੱਲ ਕਰੀਏ, ਚੌਵੀ ਤਰੀਕ ਤਾਂ ਲੰਘ ਚੁੱਕੀ ਹੈ, ਇਸ ਦੀ ਕੋਈ ਗੱਲ ਕਰਨ ਦੀ ਲੋੜ ਨਹੀਂ। ਪੱਚੀ ਤਰੀਕ ਨੂੰ ਪਠਾਨਕੋਟ ਦੇ ਵਿੱਚ ਭਾਰੀ ਮੀਂਹ ਅਤੇ ਗਰਜ ਚਮਕ ਦੇ ਨਾਲ ਮੀਂਹ ਪੈਣ ਦੀ ਚੇਤਾਵਨੀ ਦਿੱਤੀ ਗਈ ਹੈ। ਗੁਰਦਾਸਪੁਰ ਨੂੰ ਕੋਈ ਵੀ ਚੇਤਾਵਨੀ ਨਹੀਂ ਹੈ। ਅੰਮ੍ਰਿਤਸਰ ਸਾਹਿਬ ਦੇ ਵਿੱਚ ਕੋਈ ਚੇਤਾਵਨੀ ਹੈ। ਤਰਨਤਾਰਨ ਸਾਹਿਬ ਦੇ ਵਿੱਚ ਕੋਈ ਚੇਤਾਵਨੀ ਹੈ। ਛੱਬੀ ਨੂੰ ਗੱਲ ਕਰੀਏ, ਛੱਬੀ ਨੂੰ ਕਿਸੇ ਵੀ ਥਾਂ 'ਤੇ ਕੋਈ ਚੇਤਾਵਨੀ ਨਹੀਂ ਦਿੱਤੀ ਗਈ, ਨਾ ਹੀ ਸਤਾਈ ਨੂੰ ਦਿੱਤੀ ਗਈ ਹੈ, ਨਾ ਹੀ ਅਠਾਈ ਨੂੰ ਦਿੱਤੀ ਗਈ ਹੈ। ਜੇ ਆਪਾਂ ਦੁਆਬੇ ਦੀ ਗੱਲ ਕਰੀਏ, ਜਿਸ ਵਿੱਚ ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਕਪੂਰਥਲਾ ਹੋ ਗਿਆ, ਜਲੰਧਰ ਹੋ ਗਿਆ। ਜੇ ਹੁਸ਼ਿਆਰਪੁਰ ਦੀ ਗੱਲ ਕਰੀਏ, ਚੌਵੀ ਤਰੀਕ ਤਾਂ ਲੰਘ ਚੁੱਕੀ ਹੈ, ਇਸ ਦੀ ਕੋਈ ਗੱਲ ਕਰਨ ਦੀ ਲੋੜ ਨਹੀਂ। ਜੇ ਪੱਚੀ ਤਰੀਕ ਦੀ ਗੱਲ ਕਰੀਏ, ਹੁਸ਼ਿਆਰਪੁਰ ਦੇ ਵਿੱਚ ਪੱਚੀ ਤਰੀਕ ਨੂੰ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ ਅਤੇ ਨਵਾਂ ਸ਼ਹਿਰ ਹੋ ਗਿਆ, ਕਪੂਰਥਲਾ, ਜਲੰਧਰ, ਇਹਨਾਂ ਦੇ ਵਿੱਚ ਕੋਈ ਵੀ ਚੇਤਾਵਨੀ ਨਹੀਂ ਹੈ। ਇੱਦਾਂ ਹੀ ਛੱਬੀ ਤਰੀਕ ਨੂੰ ਹੁਸ਼ਿਆਰਪੁਰ ਦੇ ਵਿੱਚ ਕੋਈ ਚੇਤਾਵਨੀ ਨਹੀਂ ਹੈ। ਇੱਦਾਂ ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਇਹਨਾਂ ਵਿੱਚ ਵੀ ਕੋਈ ਚੇਤਾਵਨੀ ਨਹੀਂ ਹੈ। ਇੱਦਾਂ ਸਤਾਈ ਤਰੀਕ ਨੂੰ ਵੀ ਕੋਈ ਚੇਤਾਵਨੀ ਨਹੀਂ ਹੈ ਹੁਸ਼ਿਆਰਪੁਰ ਦੇ ਵਿੱਚ, ਨਵਾਂ ਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਦੇ ਵਿੱਚ ਵੀ ਕੋਈ ਚੇਤਾਵਨੀ ਨਹੀਂ। ਇੱਦਾਂ ਅਠਾਈ ਤਰੀਕ ਨੂੰ ਕੋਈ ਚੇਤਾਵਨੀ। ਆਪਾਂ ਹੁਣ ਪੱਛਮੀ ਮਾਲਵੇ ਦੀ ਗੱਲ ਕਰ ਲਈਏ, ਜਿਸ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਚੌਵੀ ਤਰੀਕ ਲੰਘ ਚੁੱਕੀ ਹੈ, ਇਹਦੇ ਵਿੱਚ ਵੀ ਕੋਈ ਚੇਤਾਵਨੀ ਨਹੀਂ ਹੈ, ਨਾ ਹੀ ਪੱਚੀ ਨੂੰ ਹੈ, ਨਾ ਛੱਬੀ ਨੂੰ ਹੈ, ਨਾ ਸਤਾਈ ਨੂੰ ਹੈ, ਨਾ ਅਠਾਈ ਨੂੰ ਹੈ। ਮਤਲਬ ਕਿ ਅਠਾਈ ਤਰੀਕ ਤੱਕ ਮੌਸਮ ਵਿਭਾਗ ਵੱਲੋਂ ਕੋਈ ਵੀ ਮੀਂਹ ਦੀ ਚੇਤਾਵਨੀ ਨਹੀਂ ਹੈ। ਮਤਲਬ ਕਿ ਇਹਨਾਂ ਇਲਾਕਿਆਂ ਦੇ ਵਿੱਚ ਫਿਰ ਤੋਂ ਆਪਾਂ ਨੂੰ ਡਰਾਈ ਅਤੇ ਸੋਕੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅੱਗੇ ਆਪਾਂ ਕਾ ਪੂਰਬੀ ਮਾਲਵੇ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸ ਏ ਐਸ ਨਗਰ, ਮਲੇਰਕੋਟਲਾ, ਚੌਵੀ ਤਰੀਕ ਦੀ ਕੋਈ ਚੇਤਾਵਨੀ ਨਹੀਂ ਹੈ। ਪੱਚੀ ਤਰੀਕ ਨੂੰ ਵੀ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਇਹਨਾਂ ਦੇ ਜ਼ਿਲ੍ਹਿਆਂ ਦੇ ਵਿੱਚ ਕੋਈ ਚੇਤਾਵਨੀ ਨਹੀਂ ਹੈ। ਮਤਲਬ ਮੀਂਹ ਪੈਣ ਦੇ ਚਾਂਸ ਬਿਲਕੁਲ ਘੱਟ ਹਨ, ਮੌਸਮ ਡਰਾਈ ਵਾਂਗੂ ਹੀ ਰਹਿ ਸਕਦਾ ਹੈ। ਅਤੇ ਛੱਬੀ ਤਰੀਕ ਦੀ ਗੱਲ ਕਰ ਲਈਏ, ਛੱਬੀ ਤਰੀਕ ਨੂੰ ਵੀ ਲੁਧਿਆਣਾ, ਬਰਨਾਲਾ, ਇਹਨਾਂ ਸਾਰਿਆਂ ਇਲਾਕਿਆਂ ਦੇ ਵਿੱਚ ਕੋਈ ਵੀ ਮੀਂਹ ਦੀ ਚੇਤਾਵਨੀ ਨਹੀਂ ਦਿੱਤੀ ਗਈ ਮੌਸਮ ਵਿਭਾਗ ਵੱਲੋਂ। ਅੱਗੇ ਸਤਾਈ ਤਰੀਕ ਦੀ ਗੱਲ ਕਰ ਲਈਏ, ਸਤਾਈ ਤਰੀਕ ਨੂੰ ਵੀ ਕੋਈ ਵੀ ਚੇਤਾਵਨੀ ਨਹੀਂ ਹੈ ਸਾਰੇ ਇਹਨਾਂ ਪੂ ਪੂਰਬੀ ਮਾਲਵੇ ਜ਼ਿਲ੍ਹਿਆਂ ਦੇ ਵਿੱਚ। ਇੱਦਾਂ ਹੀ ਅਠਾਈ ਤਰੀਕ ਨੂੰ ਕੋਈ ਵੀ ਚੇਤਾਵਨੀ ਨਹੀਂ ਹੈ। ਮਤਲਬ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਫਿਰ ਤੋਂ ਡਰਾਈ ਰਹੇਗਾ ਅਤੇ ਮੀਂਹ ਪੈਣਾ ਬਹੁਤ ਘੱਟ ਹੈ। ਇਹ ਸੀਗੀ ਮੌਸਮ ਦੀ ਜਾਣਕਾਰੀ। ਜੇ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਓ। ਅਗਲੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।